ਯੋ ਬਾਚ ਬੇਨਤੀ ਚਉ ਪਈ ਹਮਰੀ ਕਰੋ ਹੱਥ ਦਾ ਰੱਛਾ ਪੂਰਨ ਹੋਏ ਚਿਤ ਕੀ ਸ਼ਾ ਤਵ ਚਰਨ ਹਨਮਨ ਰਹਾ ਹਮਾਰਾ ਆਪਣਾ ਅੰਜਾਨ ਕਰੋ ਕਿਰਪਾ ਰ ਹਮਰੇ ਦੁਸ਼ਟ ਸਭ ਤੁਮ ਕਾਬ ਹੋ ਆਪ ਹੱਥ ਦਾ ਮੋਹਿ ਵਿਚ ਆਵੋ ਸੁਖੇ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭ ਕਰਤਾਰਾ ਮੋਰ ਆਛਾਨੇ ਕਰਦਾ ਕਰਿਆ ਸਭ ਵਰਣ ਕੋ ਵਸ ਗਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜ ਰਕੀ ਰਹਿ ਪਿਆਸਾ ਤੁਮਾ ਸਾਡ ਕੋਈ ਵਰਣ ਤੇ ਹਮ ਜੋ ਬਚਾਂ ਸਤੰਤ ਸੇ ਪਾਉਂ ਸੇਵਕ ਸਿੱਖ ਹਮਾਰੇ ਤਾਰਿਆ ਚੰਚੰ ਸਤਰੂ ਹਮਾਰੇ ਮਾਰਿਆ ਆਪ ਹਾ ਸਦਾ ਮੁਝੇ ਪਰਿਯ ਮਰਨ ਕਾਲ ਕਾ ਤਰਾ ਸੁਨਵਰੀਯ ਮੂਰਜੋ ਸਦਾ ਹਮਾਰੇ ਪਛਾ ਸ੍ਰੀ ਹਸ ਤੋਜ ਜੋ ਕਰਿਓ ਰਛਾ ਰਾਖ ਲਿਓ ਮੈ ਰਖਨਾਰੀ ਸਹਿਬ ਸੰਤ ਸਹਾਇ ਪਿਆਰੀ ਤੀਨ ਬੰਧ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤਰ ਦਸਤੰਸਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸ਼ਿਵ ਜੋ ਉਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀ ਅਤਮਾਸ ਜਵਨ ਕਾਲ ਜੋ ਵੀ ਸਭ ਕੀਓ ਬੇਦਰਾਜ ਬ੍ਰਹਮਾ ਜੁਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵਦੰਤ ਜਸ਼ਨ ਉਪਜਾਇਓ ਆਦ ਅੰਤ ਏਕਾ ਜਵਤਾਰਾ ਸੋਈ ਗੁਰੂ ਸਮਝਿਓ ਅਮਾਰਾ ਨਮਸਕਾਰਤ ਸੇ ਕੋ ਹਮਾਰੀ ਸਕਲ ਪ੍ਰਜਾ ਜਿਨਿਆ ਸਵਾਰੇ ਸੇਵਕਨ ਕੋ ਸੇਵ ਗੁਣ ਸੋ ਦੀਓ ਸਤਰਨ ਕੋ ਪਾਲ ਮੋਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ੰਤ ਚੂਟੀ ਸੇ ਕੁੰਚਰਯਸਤੰ ਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਪੂਨਲਾ ਸੰਤਨ ਦੁਖ ਪਾਏ ਤੇ ਦੁਖੀ ਸੋ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਨ ਘੜ ਘੜ ਕੇ ਪੜ ਪੜ ਕੇ ਜਾਣੈ ਜਵਦ ਕਰ ਕਰਾ ਕਰਤਾਰਾ ਪ੍ਰਜਤ ਰਤਮ ਦੇ ਅਪਾਰ ਜਵਿਆ ਕਰਕ ਕਰਤੋ ਕਬਹੂ ਤਉ ਮੈਂ ਮਿਲਤਾ ਦੇ ਤਰ ਸਭ ਹੂੰ ਜਿਤੇ ਬਦਨ ਸ੍ਰੇਸ਼ਟ ਸਵਤਾ ਰੈ ਆਪੇ ਆਪਣੇ ਬੂਝੋ ਚਾਰੈ ਤੋ ਸਭ ਹੀ ਤੇ ਰਹਿ ਤਨਾਰਾਮ ਜਾਣਤ ਵੇਦ ਭੇਦ ਅਰ ਆਲਮ ਨਿਰੰਕਰ ਨਿਰਵਕਾਰ ਨਰਲੰਭ ਆਧਾ ਨੀਲ ਅਨਾਦ ਸੰਭ ਤਾਕਾ ਮੂੜੋ ਚਾਰਤ ਭੇਦ ਜਾ ਕੋ ਭੇਵ ਨ ਪਾਵਤ ਵੇਦਾ ਤਾ ਕ ਕਰਪਾ ਹਰਨ ਨਾਨਤ ਮਹਾ ਮੂੜ ਕਸ਼ਪੈ ਨ ਜਾਣਤ ਮਹਾਦੇਵ ਕੋ ਕਹ ਸਦਾ ਸਿਵ ਨਰੰਕਾਰ ਕਾ ਚਿੰਤਨ ਭਿਵ ਆਪੇ ਆਪਣੀ ਬੁੱਧ ਜੇਤੀ ਬਰਣਤ ਪਿੰਨ ਪਿੰਨ ਤੇ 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 ਤੁਮਰਾ ਲਖਨ ਜਾਏ ਪਸਾਰ ਕਹ ਵਿਰਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੁਸਾਰੂਪ ਅੰਤ ਪਹਿਉ ਰਾਪੈ ਉਪੂਪਾ ਅੰਡਜ ਜਿਦਜ ਸਿਤਜ ਕਿਨੀ ਉਤਪੁਲਖਾਨ ਬਹੁ ਰਚਦੀਨੀ ਕਹਉ ਫੂਲ ਰਾਜਾ ਹੋਇ ਬੈਠਾ ਕਹਉ ਸਿਮਣ ਪਹਿਉ ਸ਼ੰਕਰ ਕਠਾ ਸਗਰੇ ਸ੍ਰਿਸ਼ਟ ਦਿਖਾਏ ਅਚੰਭਵ ਆਦਿ ਯਗਾ ਸਰੂਪ ਸੇਮ ਭਵ ਔਰ ਅਛ ਮੇਰੀ ਤੁਮ ਕਰੋ ਸਿਖੋ ਵਾਰਿ ਸਿਖ ਸੰਗਰਉ ਦੁਸ਼ਟੇ ਤੇ ਉਠ ਬਤੁ ਪਤਾ ਸਾਕਲੁ ਮਲੇਸ਼ ਕਰੋ ਰਣ ਕਤ ਜੇ ਅਸਤੁਇ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖਤ ਹੋਏ ਮਰੇ ਔਰ ਕੇ ਅਪਨ ਪਾਪ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਵਾਰ ਧੈ ਤਾਕੀ ਕਾਲ ਨਿਕਟ ਨਹੈ ਰਛਾ ਹੋਇ ਤੈ ਸਭ ਕਾਲ ਦੁਸ਼ਟ ਰੇਸ਼ਟ ਗੋਟ ਨੇ ਤਤ ਕਾਲ ਕਿਰਪਾ ਦ੍ਰਿਸ਼ਟ ਤੰਡਾਇ ਨਾ ਰਹੋ ਤਾ ਕੇ ਤਾਪ ਤਰਕ ਮੋਹਰ ਹੋ ਰਿੱਧ ਸਿਧ ਘਰ ਮੋਂ ਸਭ ਹੋਈ ਦੁਸ਼ਟ ਸਾਸ ਸਕ ਨ ਕੋਈ ਇੱਕ ਵਾਰ ਜਿਨ ਤੁਮਹਿ ਸੰਭਾਰ ਕਾਲphas ਤੇ ਤਾਏ ਉਵਾਰ ਜਿਨ ਨਰ ਨਾਮ ਤਿਹਾਰੋ ਕਾ ਦਾਰਿਦ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈ ਸਰਣ ਤਿਹਾਰੀ ਆਪ ਹਾਸ ਦੇ ਲਿਓ ਉਬਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੁਖ ਤੇ ਲਿਓ ਬਚਾਈ ਸਾਰੇ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ